ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਗੁਰ ਪੂਰੈ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੋ ਭਾਈ, ਮਨ ਚਿੰਦੇ ਸਗਲੇ ਫਲ ਪਾਵੋ। ਜੀ ਕੈ ਸੰਗ ਸਹਾਇ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਦ ਜੀ ਸੰਗ ਰਖਵਾਲਾ। ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨਾ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸੋਰਠ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਗੁਰ ਪੂਰੇ ਚਰਣੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਪੂਰੇ ਗੁਰੂ ਦੀ ਪਿਆਰਿਓ ਕਿਰਪਾ ਹੋ ਜਾਵੇ ਤੇ ਫਿਰ ਅਸੀਂ ਓਟ ਆਸਰਾ ਤੱਕ ਲਈਏ ਸਤਿਗੁਰੂ ਦਾ, ਤੇ ਪੂਰਾ ਗੁਰੂ ਸਾਡੇ ਤੇ ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ। ਸਾਡੇ ਸਿਰ ਤੇ ਉਹ ਪਿਆਰ ਭਰਿਆ, ਮਿਹਰ ਭਰਿਆ ਹੱਥ ਰੱਖ ਦਿੰਦਾ ਹੈ ਔਰ ਹਰ ਸੰਗ ਸਹਾਈ ਪਾਇਆ ਉਸ ਪਰਮਾਤਮਾ ਦਾ ਆਸਰਾ ਪਿਆਰਿਓ ਸਾਨੂੰ ਪ੍ਰਾਪਤ ਹੋ ਜਾਂਦਾ ਹੈ। ਹੁਣ ਉਹਦੇ ਚਰਨਾਂ ਦੇ ਨਾਲ ਜੁੜਿਆ ਪ੍ਰਾਪਤੀ ਕੀ ਹੈ? ਉਸ ਪਰਮਾਤਮਾ ਦੇ ਨਾਲ ਜੁੜਿਆ ਪ੍ਰਾਪਤੀ ਕੀ ਹੈ? ਜਹਾਂ ਜਾਈਏ ਤਹਾਂ ਸੁਹੇਲੇ। ਗੁਰੂ ਦੇ ਨਾਮ ਸਿਮਰਨ ਕਰਨ ਵਾਲਾ ਮਨੁੱਖ, ਗੁਰੂ ਦੇ ਨਾਮ ਸਿਮਰਨ ਨਾਲ ਜੁੜੇ ਮਨੁੱਖ ਨੂੰ ਜਿਸ ਬੰਨੇ ਨੂੰ ਵੀ ਜਾਵੇਗਾ ਪਿਆਰਿਓ, ਪਿਆਰ ਤੇ ਸਤਿਕਾਰ ਦੇ ਨਾਲ ਹਰ ਕੋਈ ਬੁਲਾਉਂਦਾ ਹੈ। ਅੰਮ੍ਰਿਤਧਾਰੀ ਸਿੰਘ ਹੋਵੇ, ਪ੍ਰਕਾਸ਼ਮਾਨ ਦਾੜ੍ਹਾ ਹੋਵੇ ਪਿਆਰਿਓ, ਤੇ ਕਦੇ ਕੋਈ ਓਏ ਕਰਕੇ ਆਵਾਜ਼ ਨਹੀਂ ਮਾਰਦਾ। ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਹਰ ਕੋਈ ਸਰਦਾਰ ਜੀ ਕਹਿ ਕੇ ਬੁਲਾਵੇਗਾ। ਕਿਉਂ? ਕਿਉਂਕਿ ਸਤਿਗੁਰੂ ਮੇਰਾ ਕਹਿ ਰਹੇ ਨੇ, ਜਹਾਂ ਜਾਈਏ ਤਹਾਂ ਸੁਹੇਲੇ। ਜਿੱਥੇ ਵੀ ਜਾਓਗੇ ਇੱਜ਼ਤ ਮਾਣ ਪਾਓਗੇ, ਇੱਜ਼ਤ ਦੀ ਪ੍ਰਾਪਤੀ ਹੋਵੇਗੀ ਤੇ ਮੇਲ ਮਿਲਾਪ ਵੀ ਚੰਗੇ ਮਨੁੱਖਾਂ ਦੇ ਨਾਲ ਪਿਆਰੇ ਹੋਵੇਗਾ। ਤੇ ਇਹ ਵੀ ਸਤਿਗੁਰੂ ਨੇ ਲਿਖ ਦਿੱਤਾ ਕਿ ਕਰ ਕਿਰਪਾ ਪ੍ਰਭ ਮੇਲੇ। ਮਿਲਾਉਂਦਾ ਵੀ ਸਤਿਗੁਰੂ ਆਪ, ਮੇਲ ਮਿਲਾਪ ਵੀ ਸਤਿਗੁਰੂ ਆਪ ਹੀ ਕਰਦਾ ਹੈ। ਰਹਾਉ ਨਾਰਾਇਣ ਪ੍ਰਾਨ ਆਧਾਰਾ। ਤੇ ਫਿਰ ਜਦੋਂ ਅਸੀਂ ਗੁਰੂ ਦੇ ਨਾਲ ਪਿਆਰਿਓ ਜੁੜੀਏ ਨਾ, ਤੇ ਫਿਰ ਸਾਡੇ ਪ੍ਰਾਣਾਂ ਦਾ ਰਾਖਾ ਕੌਣ ਬਣਦਾ ਹੈ? ਸਾਡੇ ਹਰ ਸਮੇਂ ਅੰਗ ਸੰਗ ਕੌਣ ਰਹਿੰਦਾ ਹੈ? ਉਹ ਅਕਾਲ ਪੁਰਖ ਪਰਮਾਤਮਾ। ਅਰਦਾਸ ਬੇਨਤੀ ਸੱਚੇ ਮਨ ਦੇ ਨਾਲ ਹੋ ਜਾਵੇ ਪਿਆਰਿਓ, ਤੇ ਫਿਰ ਸਤਿਗੁਰੂ ਦੀ ਡਿਊਟੀ ਬਣ ਜਾਂਦੀ, ਉਹ ਸਾਡੀ ਹਰ ਵੇਲੇ ਰੱਖਿਆ ਕਰਦਾ ਜੀ।
ਪਰ ਸਾਨੂੰ ਬਣਨਾ ਕੀ ਪਵੇਗਾ ਪਿਆਰਿਓ, ਉਹ ਵੀ ਗੁਰੂ ਅਰਜਨ ਸਾਹਿਬ ਵੀ ਦੱਸ ਰਹੇ ਨੇ। ਕਹਿੰਦੇ ਨੇ ਕਿ ਹਮ ਸੰਤ ਜਨਾਂ ਰੇ ਨਾਰਾ, ਸਾਨੂੰ ਗੁਰਮੁਖ ਪਿਆਰਿਆਂ ਦੇ ਚਰਨਾਂ ਦੀ ਧੂੜ ਵਰਗੇ ਬਣਨਾ ਪਵੇਗਾ, ਸਾਨੂੰ ਪਾਣੀ ਵਰਗਾ ਬਣਨਾ ਪਵੇਗਾ। ਪਾਣੀ ਨੂੰ ਪਿਆਰਿਓ ਪਹਾੜ ਤੇ ਵੀ ਸੁੱਟ ਦਈਏ ਨਾ ਤੇ ਪਾਣੀ ਥੱਲੇ ਨੂੰ ਜਾਏਗਾ, ਕਦੀ ਉੱਪਰ ਨੂੰ ਨਹੀਂ ਜਾਂਦਾ। ਪਾਣੀ ਦੇ ਵਿੱਚ ਨਿਮਰਤਾ ਦਾ ਗੁਣ ਹੈ ਤੇ ਪਾਣੀ ਦੀ ਨਿਆਈਂ ਪਿਆਰਿਓ ਸਿੱਖ ਹੈ। ਸਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਨਿਮਰਤਾ ਹੈ। ਪਰ ਹੁਣ ਪਿਆਰਿਓ ਆ ਜਾਓ ਦੂਜੇ ਬੰਨੇ, ਦੇਗ ਦੇ ਵਿੱਚ ਪਾਣੀ ਪਾ ਲਈਏ, ਚੁੱਲ੍ਹੇ ਦੇ ਉੱਤੇ ਰੱਖ ਲਈਏ, ਭਾਵੇਂ ਉੱਤੇ ਪਰਾਤਾਂ ਨਾਲ ਢੱਕ ਲਈਏ ਉਹਨੂੰ ਪਿਆਰਿਓ, ਫਿਰ ਉਹ ਉਤਾਂਹ ਨੂੰ ਜਾਂਦਾ, ਫਿਰ ਉਹ ਪਾਣੀ ਉੱਪਰ ਨੂੰ ਉੱਠਦਾ ਹੈ। ਜਿਹੜਾ ਪਾਣੀ ਨਿਵਾਣ ਨੂੰ ਵਹਿੰਦਾ ਸੀ, ਉਹ ਥੱਲੇ ਨੂੰ ਜਾਂਦਾ ਸੀ, ਉਹ ਉੱਪਰ ਨੂੰ ਉੱਠਦਾ ਹੈ। ਕਿਉਂ? ਕਿ ਉਹਦੇ ਥੱਲੇ ਅੱਗ ਬਾਲੀ ਹੈ। ਤੇ ਪਿਆਰਿਓ, ਜੇ ਸਿੱਖ ਕੌਮ ਨੂੰ ਕੋਈ ਤੰਗ ਕਰੇਗਾ ਤੇ ਫਿਰ ਸਿੱਖ ਕੌਮ ਵੀ ਇਸੇ ਤਰ੍ਹਾਂ ਹੀ, ਜਿਵੇਂ ਧਰਤੀ ਤੇ ਜ਼ਮੀਨ ਦੇ ਉੱਤੇ ਗੇਂਦ ਨੂੰ ਮਾਰੀਏ ਤੇ 5 ਫੁੱਟ ਥੱਲੇ ਮਾਰੀਏ ਗੇਂਦ ਨੂੰ, ਤੇ ਪਿਆਰਿਓ ਉਹ 20 ਫੁੱਟ ਉੱਪਰ ਨੂੰ ਉੱਠਦੀ ਹੈ। ਪਿਆਰ ਨਾਲ ਇਹ ਕਰਨ ਗੁਲਾਮੀ, ਪਰ ਟੈਂ ਨਾ ਮੰਨਣ ਕਿਸੇ ਦੀ, ਇਹ ਸਿੱਖ ਕੌਮ ਦਾ ਕੰਮ ਹੈ। ਅੱਜ ਵੀ ਸਾਡੇ ਨਾਲ ਇਹੀ ਕੁਛ ਹੋ ਰਿਹਾ ਹੈ। ਹੁਣ ਜੇ ਅਸੀਂ ਕਹੀਏ ਦੇਗ ਦੇ ਵਿੱਚ ਪਾਣੀ ਪਾਇਆ ਹੋਇਆ ਹੈ, ਥੱਲੇ ਅੱਗ ਡਾਹੀ ਜਾਈਏ, ਆਖੀਏ ਪਾਣੀ ਠੰਡਾ ਹੋ ਜਾ, ਪਾਣੀ ਠੰਡਾ ਹੋ ਜਾ, ਕਦੀ ਨਹੀਂ ਹੋਏਗਾ। ਪਾਣੀ ਨੂੰ ਠੰਡਾ ਕਰਨ ਦਾ ਤਰੀਕਾ ਹੈ। ਕੀ ਤਰੀਕਾ ਹੈ ਪਿਆਰਿਓ? ਪਹਿਲਾਂ ਥੱਲਿਓਂ ਅੱਗ ਖਿੱਚਣੀ ਪਏਗੀ ਪਿਛਾਂਹ। ਜਦੋਂ ਅੱਗ ਥੱਲਿਓਂ ਪਿਛਾਂਹ ਖਿੱਚ ਲਵਾਂਗੇ, ਸਹਿਜੇ ਸਹਿਜੇ ਪਾਣੀ ਆਪਣੇ ਸੁਭਾਅ ਦੇ ਵਿੱਚ ਆਵੇਗਾ। ਉਹ ਪਾਣੀ ਜਿਹੜਾ ਪਹਿਲਾਂ ਨਿਵਾਣ ਨੂੰ ਵਗਦਾ ਸੀ, ਬਾਅਦ ਦੇ ਵਿੱਚ ਵੀ ਉਸੇ ਤਰ੍ਹਾਂ ਹੋ ਜਾਏਗਾ। ਸੋ ਸਤਿਗੁਰੂ ਅੱਗੇ ਕੀ ਕਹਿੰਦੇ ਨੇ ਕਿ ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਆਪਣੇ ਜੀਵਾਂ ਦੀ ਪ੍ਰਤਿਪਾਲਨਾ ਹਰ ਸਾਹ ਦੇ ਨਾਲ ਪਾਰ ਬ੍ਰਹਮ ਕਰਦਾ ਜੇ, ਪਰਮੇਸ਼ਰ ਕਰਦਾ ਹੈ। ਮਤਾ ਸਾਡੇ ਮਨ ਦੇ ਵਿੱਚ ਹੋਵੇ ਕਿ ਮੈਂ ਆਪਣੀ ਜ਼ਿੰਦਗੀ ਜਿਉ ਰਿਹਾ ਹਾਂ, ਮੈਂ ਕਮਾਈ ਕੀਤੀ ਹੈ, ਮੈਂ ਉਹ ਕਰ ਲਿਆ ਹੈ, ਮੈਂ ਇਹ ਕਰ ਲਿਆ। ਨਹੀਂ ਪਿਆਰਿਓ, ਪਰਮੇਸ਼ਰ ਤੋਂ ਬਗੈਰ ਕੋਈ ਕੰਮ ਨਹੀਂ ਜੇ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੇ। ਜਦੋਂ ਮੇਰੀ ਮੇਰੀ ਕਰਾਂਗੇ, ਇੱਕ ਵੀ ਕਾਰਜ ਨਹੀਂ ਜੇ ਸੌਰਦਾ। ਤੇ ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰਿਆ। ਫਿਰ ਸਤਿਗੁਰੂ ਵਿੱਚ ਹੋ ਕੇ ਆਪ ਕਾਰਜ ਸਵਾਰਦਾ ਜੇ ਪਿਆਰਿਓ।
ਤੇ ਅੱਗੇ ਸਤਿਗੁਰੂ ਕਹਿੰਦੇ ਨੇ ਕਿ ਸਦ ਜੀ ਸੰਗ ਰਖਵਾਲਾ, ਸਾਰੇ ਜੀਆਂ ਦੀ ਰੱਖਿਆ ਕਰਨ ਵਾਲਾ ਵੀ ਪਰਮੇਸ਼ਰ ਆਪ ਜੇ, ਪਰ ਨਾਲ ਕਰਨਾ ਕੀ ਪਵੇਗਾ? ਸਤਿਗੁਰੂ ਕਹਿੰਦੇ ਹਰ ਦਿਨ ਰੈਣ ਕੀਰਤਨ ਗਾਈਏ, ਦਿਨੇ ਰਾਤ ਪਰਮੇਸ਼ਰ ਦੇ ਨਾਲ ਜੁੜੇ ਰਹੀਏ, ਉਹਦੀ ਕੀਰਤੀ ਕਰੀਏ, ਉਹਦਾ ਨਾਮ ਜਪੀਏ, ਉਹਦਾ ਭਜਨ ਕਰੀਏ, ਬਹੁੜ ਨਾ ਜੂਨੀ ਪਾਈਏ। ਤੇ ਜੂਨਾਂ ਦਾ ਲੇਖਾ ਵੀ ਪਿਆਰਿਓ ਕੱਟਿਆ ਜਾਵੇਗਾ, ਜੂਨਾਂ ਦੇ ਵਿੱਚ ਪੈਣਾ ਨਹੀਂ ਪਵੇਗਾ। ਤੇ ਫਿਰ ਕਹਿੰਦੇ ਜਿਸ ਦੇਵੇ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਤੇ ਜਿਸ ਦੇ ਉੱਤੇ ਸਤਿਗੁਰੂ ਪਿਆਰੋ ਮਿਹਰ ਕਰੇਗਾ ਨਾ, ਇਹ ਨਾਮ ਦਾਨ ਦੀ ਪ੍ਰਾਪਤੀ ਵੀ ਉਸੇ ਨੂੰ ਹੋਏਗੀ, ਦੂਸਰੇ ਨੂੰ ਨਹੀਂ ਹੋਏਗੀ। ਕਿਉਂ? ਪਰਮੇਸ਼ਰ ਮਿਹਰ ਭਰਿਆ ਹੱਥ ਰੱਖੇਗਾ ਤੇ ਫਿਰ ਹੀ ਸਾਡੇ ਤੇ ਉਹਦੀ ਕਿਰਪਾ ਹੋਏਗੀ। ਜਿਸ ਦੇਵੇ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਤੇ ਰਸ ਮਾਣਨਾ ਜਿਹੜਾ ਹੈ ਨਾ ਗੁਰਬਾਣੀ ਦਾ ਪਿਆਰਿਓ, ਕੋਈ ਮਾਣ ਸਕਦਾ ਜਿਹਦੇ ਤੇ ਵਾਹਿਗੁਰੂ ਪਰਮਾਤਮਾ ਕਿਰਪਾ ਕਰੇ, ਦੂਜੇ ਦੇ ਵੱਸ ਦੀ ਗੱਲ ਨਹੀਂ ਹੈ। ਪਰਮੇਸ਼ਰ ਨਾਲ ਜੁੜਨਾ ਬੜਾ ਔਖਾ ਹੈ। ਕੋਈ ਸੱਜਣ ਘਰ ਦੇ ਵਿੱਚ ਸੁੱਤਾ ਪਿਆ ਸੀ ਤੇ ਸੁੱਤੇ ਪਏ ਦੇ ਮਨ ਦੇ ਵਿੱਚ ਉਹਦੇ ਸੁੱਤੇ ਪਿਆ ਵੀ ਉਹਦਾ ਸਿਮਰਨ ਚੱਲ ਰਿਹਾ, ਸਿਮਰਨ ਤੇ ਸਿਮਰਨ ਕਰੀ ਜਾਂਦਾ, ਪਰਮੇਸ਼ਰ ਦੇ ਨਾਲ ਜੁੜਿਆ ਹੋਇਆ ਪਿਆਰਿਓ। ਤੇ ਖੜਕਾ ਸੁਣ ਕੇ ਗੁਆਂਢੀ ਉੱਠਦੇ ਨੇ, ਘਰ ਦੇ ਵਿੱਚ ਚੋਰ ਪੈ ਗਿਆ। ਹੁਣ ਉਹ ਪਰਮੇਸ਼ਰ ਦੇ ਨਾਲ ਗੱਲਾਂ ਕਰ ਰਿਹਾ ਸੁੱਤਾ ਪਿਆ ਵੀ, ਤੇ ਪਿਆਰਿਓ ਚੋਰ ਸਾਰਾ ਉਹਦਾ ਸਮਾਨ ਬੰਨ੍ਹ ਕੇ ਲਈ ਜਾਂਦਾ।
ਗੁਰੂ ਨਾਨਕ ਸਾਹਿਬ।
ਤੇ ਓਨੇ ਚਿਰ ਨੂੰ ਗੁਆਂਢੀ ਆਵਾਜ਼ ਮਾਰਦਾ, ਉਹ ਭਲਿਆ ਜਾਗ, ਉੱਠ, ਸੁੱਤਾ ਪਿਆ ਏਂ, ਤੇਰਾ ਘਰ ਲੁੱਟਿਆ ਗਿਆ, ਲੁੱਟ ਕੇ ਲੈ ਗਿਆ ਈ ਕੋਈ। ਉੱਠਦਿਆਂ ਸਾਰ ਹੀ ਪਿਆਰਿਓ ਪਤਾ ਕੀ ਕਹਿੰਦਾ? ਕਹਿੰਦਾ ਮੈਂ ਬਹੁਤ ਕੁਛ ਪਾ ਲਿਆ, ਮੈਂ ਬਹੁਤ ਕੁਛ ਪਾ ਲਿਆ। ਭਾਵ ਕੀ ਕਿ ਜਿਹੜੀਆਂ ਦੁਨਿਆਵੀ ਚੀਜ਼ਾਂ ਨੇ ਪਿਆਰਿਓ, ਜਿਹੜਾ ਗੁਰੂ ਨਾਲ ਜੁੜ ਜਾਂਦਾ ਉਹਦਾ ਉਹਨਾਂ ਨਾਲ ਪਿਆਰ ਨਹੀਂ ਜੇ ਰਹਿੰਦਾ। ਦੁਨਿਆਵੀ ਚੀਜ਼ਾਂ ਜਿਤਨੀਆਂ ਮਰਜ਼ੀ ਪ੍ਰਾਪਤ ਹੋ ਜਾਣ, ਪਰ ਉਹ ਬਿਨਸਣ ਵਾਲੀ ਮਾਇਆ ਸਾਰੀ ਇੱਥੇ ਰਹਿ ਜਾਂਦੀ ਆ। ਨਾਲ ਕੀ ਜਾਂਦਾ ਹੈ? ਮਾਲਕ ਦਾ ਸਿਮਰਨ। ਤੇ ਉਹਦਾ ਸਿਮਰਨ ਉਹਦੇ ਮਨ ਦੇ ਵਿੱਚ ਜਿਹਦੇ ਅੰਦਰ ਰਸ ਬੱਝ ਗਿਆ, ਜਿਹਦੇ ਵਿੱਚ ਪਰਮਾਤਮਾ ਦਾ ਪਿਆਰ ਬੱਝ ਗਿਆ ਪਿਆਰਿਓ, ਉਹ ਲੇਖਾ ਜਿਹੜਾ ਇਕੱਠਾ ਹੋਈ ਜਾਂਦਾ। ਉਹ ਫਿਰ ਮਾਇਆ ਜਿਹੜੀ ਆ, ਨਾਮ ਦਾਨ ਦੀ ਮਾਇਆ ਸਾਡੇ ਹਿਰਦੇ 'ਚ ਇਕੱਤਰ ਹੋਈ ਜਾਂਦੀ ਆ। ਚਿੱਤਰਗੁਪਤ ਸਾਡੇ ਮੋਢਿਆਂ ਤੇ ਬੈਠੇ ਲਿਖੀ ਜਾਂਦੇ ਨੇ ਤੇ ਉਸ ਹੀ ਮਨੁੱਖ ਦਾ ਜੀਵਨ ਸਫਲ ਹੁੰਦਾ ਹੈ। ਤੇ ਫਿਰ ਸਤਿਗੁਰੂ ਕਹਿੰਦੇ ਜਮ ਕੰਕਰ ਨੇੜ ਨਾ ਆਵੈ।
ਫਿਰ ਪਿਆਰਿਓ, ਉਹਦੇ ਲਾਗੇ ਜਮਦੂਤ ਵੀ ਨਹੀਂ ਆਉਂਦੇ, ਉਹਦੇ ਲਾਗੇ ਮਾੜਾ ਸਮਾਂ ਨਹੀਂ ਆਉਂਦਾ। ਤਾਂ ਹੀ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ, ਸੁਖ ਨਾਨਕ ਸ਼ਰਣੀ ਪਾਇਐ। ਸਤਿਗੁਰੂ ਦੀ ਸ਼ਰਨ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਦੁੱਖ ਮਿਟ ਜਾਂਦੇ ਨੇ। ਸਤਿਗੁਰੂ ਦੇ ਨਾਲ ਜੁੜਿਆਂ ਪਿਆਰਿਓ, ਹਰ ਤਰ੍ਹਾਂ ਦੀ ਪ੍ਰਾਪਤੀ ਹੁੰਦੀ ਜੇ, ਜੀਵਨ ਦੇ ਸੁੱਖ ਵੀ ਮਿਲਦੇ ਨੇ, ਨਾਮ ਦਾਨ ਵੀ ਮਿਲਦਾ ਹੈ, ਹਰ ਇੱਕ ਚੀਜ਼ ਪ੍ਰਾਪਤ ਹੁੰਦੀ ਹੈ ਪਿਆਰਿਓ। ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਡਿਆਂ ਹਿਰਦਿਆਂ ਵਿੱਚ ਇਹ ਸਿਮਰਨ ਵਸੇ, ਸਾਨੂੰ ਪ੍ਰਮਾਤਮਾ ਸਦ ਬੁੱਧੀ ਬਖਸ਼ਿਸ਼ ਕਰੇ, ਅਸੀਂ ਪਰਮੇਸ਼ਰ ਦੇ ਨਾਲ ਜੁੜ ਸਕੀਏ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।